ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab ਟੀਵੀ Prime. ਧਾਰਮਿਕ ਨਗਰੀ ਸ਼੍ਰੀ anandpursahib ਵਿਖੇ ਹੋ ਰਹੇ ਪੰਚਾਇਤੀ ਚੋਣਾਂ ਦੇ ਆਖਰੀ ਦਿਨ ਮਾਹੌਲ ਕਾਫੀ ਗਰਮ ਰਿਹਾ। ਅੱਜ ਨਾਮਾਂਕਨ ਦਾਖਲ ਕਰਨ ਦੇ ਆਖਰੀ ਦਿਨ ਵਿਧਾਨ ਸਭਾ ਸ਼੍ਰੀ anandpursahib ਦੇ ਵਿੱਚ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ। anandpursahib ਦੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਅੱਜ ਸਾਰੇ ਦਿਨ ਭੀੜ ਵੇਖਣ ਨੂੰ ਮਿਲੀ, ਜਿੱਥੇ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਮੌਕੇ ਉੱਤੇ ਮੌਜੂਦ ਲੋਕ ਕਾਫੀ ਪਰੇਸ਼ਾਨ ਨਜ਼ਰ ਆਏ। ਵਿਧਾਨ ਸਭਾ ਦੇ ਵਿੱਚ ਮੌਜੂਦ ਐਸਡੀਐਮ ਜਸਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲ ਕਰਨ ਤੋਂ ਵੀ ਦੂਰੀ ਬਣਾ ਕੇ ਰੱਖੀ। ਦੱਸ ਦਈਏ, ਪੰਚਾਇਤੀ ਚੋਣਾਂ ਦੇ ਲਈ ਨਾਮਾਂਕਨ ਦਾਖਲ ਕਰਨ ਦਾ ਅੱਜ ਆਖਰੀ ਦਿਨ ਸੀ। ਦੁਪਹਿਰ ਤਿੰਨ ਵਜੇ ਤੱਕ ਨਾਮਾਂਕਨ ਪ੍ਰਕਿਰਿਆ ਖਤਮ ਹੋ ਗਈ, ਪਰ ਸਵੇਰ ਤੋਂ ਹੀ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ। ਕਈ ਥਾਵਾਂ ਤੇ ਛੋਟੀ-ਛੋਟੀਆਂ ਤਕਰਾਰਾਂ ਦੀਆਂ ਖਬਰਾਂ ਵੀ ਆਈਆਂ, ਜਦੋਂ ਕਿ police ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਸਨ। ਸ਼੍ਰੀ anandpursahib ਦੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਅੱਜ ਭਾਰੀ ਭੀੜ ਦੇ ਕਾਰਨ ਕਈ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸਵੇਰ ਤੋਂ ਹੀ ਸਟੇਡੀਅਮ ਦੇ ਵਿੱਚ ਲੋਕਾਂ ਦਾ ਹਜੂਮ ਇਕੱਠਾ ਹੋ ਗਿਆ, ਜੋ ਦਿਨ ਬੀਤਣ ਦੇ ਨਾਲ ਵੱਧਦਾ ਗਿਆ। ਲੋਕਾਂ ਨੇ ਪ੍ਰਬੰਧਾਂ ਤੇ ਪ੍ਰਸ਼ਾਸਨ ਦੀ ਅਯੋਗਤਾ ਤੇ ਸਵਾਲ ਖੜੇ ਕੀਤੇ। ਉੱਥੇ ਹੀ ਐਸਡੀਐਮ ਜਸਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲ ਕਰਨ ਤੋਂ ਦੂਰੀ ਬਣਾ ਕੇ ਰੱਖੀ, ਜਿਸ ਕਾਰਨ ਹਾਲਾਤਾਂ ਦੀ ਸਪਸ਼ਟਤਾ ਨਹੀਂ ਆ ਸਕੀ। ਲੋਕਾਂ ਨੂੰ ਬੈਠਣ ਦੇ ਲਈ ਢੁਕਵਾਂ ਇੰਤਜ਼ਾਮ ਦੇਖਣ ਨੂੰ ਨਹੀਂ ਮਿਲਿਆ, ਜਿਸ ਦੇ ਚੱਲਦੇ ਹੋਏ ਲੋਕ ਕੜੀ ਧੁੱਪ ਦੇ ਵਿੱਚ ਜ਼ਮੀਨ ਉੱਤੇ ਬੈਠੇ ਹੋਏ ਨਜ਼ਰ ਆਏ। ਇੱਥੋਂ ਤੱਕ ਕਿ ਲੋਕਾਂ ਦੇ ਲਈ ਪਾਣੀ ਅਤੇ ਬਾਥਰੂਮਾਂ ਦੀ ਵਿਵਸਥਾ ਵੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਸੀ। ਲੋਕਾਂ ਨੂੰ ਪਾਣੀ ਪੀਣ ਦੇ ਲਈ ਕਾਫੀ ਦੂਰ ਤੱਕ ਪੈਦਲ ਹੀ ਜਾਣਾ ਪੈਂਦਾ ਸੀ। ਇੱਥੋਂ ਤੱਕ ਕਿ ਜਿਹੜੇ ਕਮਰਿਆਂ ਦੇ ਵਿੱਚ ਨੋਮੀਨੇਸ਼ਨ ਪੱਤਰ ਦਾਖਲ ਹੋਣੇ ਸਨ, ਉਹਨਾਂ ਕਮਰਿਆਂ ਦੇ ਵਿੱਚ ਪੱਖਿਆਂ ਦੀ ਸਪੀਡ ਵੀ ਕਾਫੀ ਘੱਟ ਸੀ ਤੇ ਲੋਕ ਗਰਮੀ ਦੇ ਵਿੱਚ ਪਰੇਸ਼ਾਨ ਹੁੰਦੇ ਸਾਫ਼-ਸਾਫ਼ ਨਜ਼ਰ ਆ ਰਹੇ ਸਨ। ਕਹਿੰਦੇ ਨੇ ਮਰਦਾ ਕਿਆ ਨਾ ਕਰਦਾ, ਇਹ ਕਹਾਵਤ ਲੋਕਾਂ ਉੱਤੇ ਪੂਰੀ ਢੁਕਦੀ ਨਜ਼ਰ ਆ ਰਹੀ ਸੀ, ਕਿਉਂਕਿ ਰਸ਼ ਜ਼ਿਆਦਾ ਹੋਣ ਦੇ ਚੱਲਦੇ ਹੋਏ ਤਿੰਨ ਵਜੇ ਤੱਕ ਦਾ ਸਮੇਂ ਸੀ ਤੇ ਲੋਕ ਆਪਣੇ ਨੋਮੀਨੇਸ਼ਨ ਦੇ ਫਾਰਮ ਭਰਵਾਉਣ ਦੇ ਲਈ ਭਰ ਗਰਮੀ ਦੇ ਵਿੱਚ ਬੈਠਣ ਨੂੰ ਮਜਬੂਰ ਸੀ। ਹਾਲਾਤ ਇਹ ਸੀ ਕਿ ਲੋਕਾਂ ਨੂੰ ਇੰਨੀ ਗਰਮੀ ਦੇ ਵਿੱਚ ਬੈਠ ਕੇ ਚੱਕਰ ਤੱਕ ਆਉਣੇ ਸ਼ੁਰੂ ਹੋ ਗਏ ਸਨ। ਉੱਥੇ ਹੀ ਇਸ ਮੌਕੇ ਲੋਕਾਂ ਤੇ police ਦੇ ਵਿੱਚ ਬਹਿਸ ਹੁੰਦੀ ਵੀ ਵਿਖਾਈ ਦਿੱਤੀ, ਪਰ ਅੱਜ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਇੰਤਜ਼ਾਮਾਂ ਦੀ ਪੋਲ ਖੁੱਲਦੀ ਹੋਈ ਸਾਫ਼ ਨਜ਼ਰ ਆਈ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਪੰਚਾਇਤੀ ਚੋਣਾਂ ਦੇ ਮਾਮਲੇ ਦੇ ਵਿੱਚ ਸਰਕਾਰ ਨੂੰ ਘੇਰਿਆ ਹੈ। ਇਹ ਚੋਣਾਂ ਭਾਵੇਂ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਰਹੀਆਂ, ਪਰ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਲੜਨ ਨੂੰ ਯਕੀਨੀ ਬਣਾਉਣ ਦੇ ਲਈ ਜੁਟੀਆਂ ਹੋਈਆਂ ਨਜ਼ਰ ਆ ਰਹੀਆਂ ਸਨ। ਇੱਥੇ ਦੱਸਣਾ ਚਾਹੁੰਦੇ ਹਨ ਕਿ ਪੱਚੀ ਸਤੰਬਰ ਨੂੰ ਪੰਜਾਬ ਰਾਜ ਚੋਣ ਕਮਿਸ਼ਨ ਨੇ ਪੰਚਾਇਤੀ ਚੋਣਾਂ ਦਾ ਸਮਾਂ ਨਿਰਧਾਰਤ ਕੀਤਾ ਸੀ। ਇਸ ਅਨੁਸਾਰ ਪੰਚਾਂ ਤੇ ਸਰਪੰਚਾਂ ਦੀਆਂ ਸੀਟਾਂ ਲਈ ਸਤਾਈ ਸਤੰਬਰ ਤੋਂ ਚਾਰ ਅਕਤੂਬਰ ਤੱਕ ਨਾਮਾਂਕਨ ਦਾਖਲ ਕਰਨ ਦਾ ਸਮਾਂ ਸੀ ਤੇ ਪੰਦਰਾਂ ਅਕਤੂਬਰ ਨੂੰ ਇਸ ਦੀਆਂ ਵੋਟਾਂ ਪੈਣਗੀਆਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੋਣਾਂ ਸੰਬੰਧੀ ਇੱਕ ਸੌ ਸੱਤਰ ਤੋਂ ਵੱਧ ਯਾਚਿਕਾ ਦਾਖਲ ਕੀਤੀਆਂ ਗਈਆਂ। ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਯਾਚਿਕਾਂ ਦੇ ਵਿੱਚ ਜ਼ਮੀਨੀ ਅਤੇ ਰਿਜ਼ਰਵੇਸ਼ਨ ਦੇ ਸਬੰਧਾਂ ਦੇ ਵਿੱਚ ਮੁਕੱਦਮੇ ਪੇਸ਼ ਕੀਤੇ ਗਏ ਸਨ। ਹਾਈ ਕੋਰਟ ਨੇ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਚੋਣਾਂ ਦੀਆਂ ਖਾਮੀਆਂ ਦੂਰ ਕਰਨ ਦੇ ਹੁਕਮ ਜਾਰੀ ਕੀਤੇ, ਜਿਸ ਨਾਲ ਸਾਰੀਆਂ ਯਾਚਿਕਾ ਰੱਦ ਹੋ ਗਈਆਂ। ਇਸ ਨਾਲ ਇਹ ਪੱਕਾ ਹੋ ਗਿਆ ਕਿ ਚੋਣ ਮਿਆਦ ਦੇ ਅੰਦਰ ਹੀ ਹੋਣਗੀਆਂ। ਇਸ ਵਾਰ ਦੇ ਪੰਚਾਇਤੀ ਚੋਣਾਂ ਦੇ ਲਈ ਪੰਜਾਬ ਦੀਆਂ ਤੇਰਾਂ ਹਜ਼ਾਰ ਨੌ ਸੌ ਸੈਂਤੀ ਪੰਚਾਇਤੀ ਚੋਣਾਂ ਦੇ ਵਿੱਚ ਸ਼ਾਮਲ ਹੋਣਗੀਆਂ। ਹਰ ਪਿੰਡ ਦੇ ਵਿੱਚ ਪੰਜ ਤੋਂ ਤੇਰਾਂ ਤੱਕ ਪੰਚ ਹੁੰਦੇ ਹਨ, ਜਦੋਂ ਕਿ ਇੱਕ ਸਰਪੰਚ ਹੁੰਦਾ ਹੈ। ਵੱਖ-ਵੱਖ ਵਾਰਡਾਂ ਤੋਂ ਉਮੀਦਵਾਰ ਖੜੇ ਹੋਣਗੇ। ਪੰਜਾਬ ਦੇ ਮਤਦਾਤਾ ਅੰਕੜਿਆਂ ਮੁਤਾਬਕ ਚਾਰ ਸਤੰਬਰ ਤੱਕ ਵੋਟਰ ਲਿਸਟ ਨੂੰ ਅਪਡੇਟ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਮਤਦਾਤਾ ਦਰਜ ਹਨ। ਪੰਚਾਇਤੀ ਚੋਣਾਂ ਦੇ ਵਿੱਚ ਵੋਟਰਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਾਏ ਗਏ ਹਨ। ਸੁਰੱਖਿਆ ਲਈ ਹਰ ਪੋਲਿੰਗ ਬੂਥ ਉੱਤੇ police ਦੀ ਤਾਇਨਾਤੀ ਕੀਤੀ ਜਾਵੇਗੀ। ਸੰਵੇਦਨਸ਼ੀਲ ਬੂਥਾਂ ਤੇ ਵਾਧੂ ਸੁਰੱਖਿਆ ਬਲ ਲਗਾਏ ਜਾਣਗੇ ਤਾਂ ਜੋ ਵੋਟ ਪੈਣ ਦੇ ਦੌਰਾਨ ਕਿਸੇ ਵੀ ਕਿਸਮ ਦੀ ਗੜਬੜੀ ਤੋਂ ਬਚਿਆ ਜਾ ਸਕੇ। ਅੱਜ ਨਾਮਕਰਨ ਦੇ ਆਖਰੀ ਦਿਨ ਪੰਜਾਬ ਦੇ ਹਰੇਕ ਨੋਮੀਨੇਸ਼ਨ ਸੈਂਟਰ ਉੱਤੇ ਹੜ੍ਹ ਵਰਗੀ ਭੀੜ ਦੇਖੀ ਗਈ। ਕਈ ਜਗ੍ਹਾ ਉਮੀਦਵਾਰਾਂ ਅਤੇ ਉਹਨਾਂ ਦੇ ਸਮਰਥਕ ਮੁਸ਼ਕਲਾਂ ਦੇ ਵਿੱਚ ਜੂਝਦੇ ਨਜ਼ਰ ਆਏ। ਪ੍ਰਬੰਧਾਂ ਦੀ ਕਮੀ ਅਤੇ ਲੋਕਾਂ ਦੀ ਵੱਧ ਰਹੀ ਸੰਖਿਆ ਦੇ ਕਾਰਨ ਕਈਆਂ ਨੂੰ ਘੰਟਿਆਂ ਤੱਕ ਲਾਈਨਾਂ ਦੇ ਵਿੱਚ ਖੜਾ ਰਹਿਣਾ ਪਿਆ। ਲੋਕਾਂ ਨੇ ਕਈ ਥਾਵਾਂ ਤੇ ਪ੍ਰਸ਼ਾਸਨ ਦੀ ਕਮਜ਼ੋਰੀ ਬਾਰੇ ਸ਼ਿਕਾਇਤਾਂ ਵੀ ਦਰਜ ਕਰਵਾਈਆਂ। ਪੰਚਾਇਤੀ ਚੋਣਾਂ ਦੀ ਇੱਕ ਅਹਿਮੀਅਤ ਹੁੰਦੀ ਹੈ। ਪੰਚਾਇਤੀ ਚੋਣਾਂ ਪਿੰਡ ਦੇ ਵਿਕਾਸ ਦੇ ਲਈ ਬਹੁਤ ਮਹੱਤਵਪੂਰਨ ਹੁੰਦੀਆਂ ਹਨ। ਇਹ ਚੋਣਾਂ ਪਿੰਡ ਦੇ ਸਥਾਨਕ ਪ੍ਰਬੰਧਕਾਂ, ਸੜਕੀ, ਪਾਣੀ ਦੀ ਸਪਲਾਈ ਅਤੇ ਹੋਰ ਵਿਕਾਸ ਕਾਰਜਾਂ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਸ਼੍ਰੀ anandpursahib ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।
ਅ, ਦੇਖੋ, ਜਿੱਥੇ ਤੱਕ anandpursahib ਸਬ ਡਿਵੀਜ਼ਨ ਦਾ ਸਵਾਲ ਹੈ, ਇਹਦੇ ਵਿੱਚ ਦੋ ਬਲਾਕ ਨੇ, anandpursahib ਬਲਾਕ ਹੈ ਤੇ nurpurbedi block ਹੈ। anandpursahib ਬਲਾਕ ਨੂੰ ਅਹ, ਦੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਸਾਹਿਬ ਨੇ ਮੈਨੂੰ ਦਿੱਤੀ ਹੈ ਤੇ ਨੂਰਪੁਰ ਬਲਾਕ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਐਸਡੀਐਮ nangal ਜਿਹੜੇ ਅਰਨਜੋਤ ਕੌਰ ਨੇ ਉਹ ਦੇਖ ਰਹੇ ਨੇ। ਐਸਡੀ ਜਿਹੜਾ anandpursahib ਬਲਾਕ ਹੈ, ਇਹ ਚ ਇੱਕ ਸੌ ਉਣਾਸੀ ਪੰਚਾਇਤਾਂ ਨੇ ਤੇ ਜਿਹੜਾ nurpurbedi block ਉਹ ਚ ਇੱਕ ਸੌ ਅਠੱਤੀ ਪੰਚਾਇਤਾਂ ਜਿੱਥੇ ਇਲੈਕਸ਼ਨ ਹੋਣੀ ਹੈ। ਇਹਦੇ ਵਿੱਚੋਂ ਕਿੱਥੇ ਕਿੱਥੇ ਸਰਬਸੰਮਤੀ ਹੋਈ ਹੈ ਉਹਦਾ ਡਾਟਾ ਅਸੀਂ ਅੱਜ ਲੇਟ ਨਾਈਟ ਤੱਕ ਸਾਨੂੰ ਮਿਲ ਜਾਏਗਾ, ਜਦ ਤੱਕ ਨੋਮੀਨੇਸ਼ਨ ਖਤਮ ਹੋਵੇਗੀ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਵੀ ਕਿੰਨੇ ਜਗ੍ਹਾ ਤੇ ਨੋਮੀ ਜਿਹੜੀ ਸਰਬਸੰਮਤੀ ਹੋਈ ਹੈ ਤੇ ਨੋਮੀਨੇਸ਼ਨ ਸਿੰਗਲ ਸਿੰਗਲ ਆਈ ਹੈ।
ਠੀਕ ਹੈ ਸਰ, ਹੁਣ ਤਿੰਨ ਵਜੇ ਤੱਕ ਸਵੇਰ ਤੋਂ ਕਿਸ ਹਿਸਾਬ ਨਾਲ?
ਅਹ ਦੇਖੋ, ਅਹ ਵੱਡੀ ਤਾਦਾਦ ਵਿੱਚ ਲੋਕਾਂ ਨੇ ਜਿਹੜੀ ਨੋਮੀਨੇਸ਼ਨ ਦੇ ਵਿੱਚ ਅੱਜ ਹਿੱਸਾ ਲਿਆ, ਉਹਦੇ ਦੋ ਤਿੰਨ ਕਾਰਨ ਰਹੇ ਆ ਅੱਜ ਜ਼ਿਆਦਾ ਰਸ਼ ਹੋਣ ਦੇ ਕਿ ਇੱਕ ਤਾਂ ਦੋ ਛੁੱਟੀਆਂ, ਦੋ ਤਰੀਕ ਗਾਂਧੀ ਜਯੰਤੀ ਤੇ ਕੱਲ ਜਿਹੜੀ ਅਗਰਸੈਨ ਜਯੰਤੀ ਦੀ ਛੁੱਟੀ ਆ ਗਈ ਸੀ, ਉਹਦੇ ਕਰਕੇ ਜਿਹੜੀਆਂ ਨੋਮੀਨੇਸ਼ਨ ਅੱਜ ਜ਼ਿਆਦਾ ਹੋਈ ਹੈ।
ਕੁਝ ਲੋਕ ਵਿਚਾਰ ਕਰਦੇ ਨੇ ਕਿ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਅਸੀਂ ਨੋਮੀਨੇਸ਼ਨ ਫਾਈਲ ਕਰਨੀ ਸੀ। ਇਹ ਵੀ ਇੱਕ ਰੀਜ਼ਨ ਰਿਹਾ ਕਿ ਅੱਜ ਜ਼ਿਆਦਾ ਰਸ਼ ਪੈ ਰਿਹਾ, ਪਰ ਅਸੀਂ ਪ੍ਰੋਪਰਲੀ ਉਹਨੂੰ ਮੈਨੇਜ ਕਰ ਲਿਆ। ਸਵੇਰੇ ਥੋੜਾ ਰਸ਼ ਜ਼ਿਆਦਾ ਸੀਗਾ। ਸਾਡੀ ਕਾਫੀ ਜਿਹੜੀ ਨੋਮੀਨੇਸ਼ਨ ਹੈ ਉਹ ਹੋ ਚੁੱਕੀ ਹੋਈ ਹੈ। ਤਿੰਨ ਵਜੇ ਤੱਕ ਨੋਮੀਨੇਸ਼ਨ ਹੋਣੀ ਹੈ, ਹਜੇ ਵੀ ਰਫਲੀ ਵੀਹ ਮਿੰਟ ਪਏ ਨੇ। ਤਿੰਨ ਵਜੇ ਤੱਕ ਜੋ ਵੀ ਬੰਦਾ ਸਾਡੇ ਇਸ ਚਰਨ ਗੰਗਾ ਸਟੇਡੀਅਮ ਦੇ ਅੰਦਰ ਦਾਖਲ ਹੋ ਜਾਵੇਗਾ, ਅਸੀਂ ਉਹਦੀ ਫਾਈਲ ਲਵਾਂਗੇ। ਸਾਡੀ ਡਿਊਟੀ ਹੈ। ਸਾਨੂੰ ਤਿੰਨ ਵਜੇ ਤੋਂ ਬਾਅਦ ਜਿੰਨਾ ਮਰਜ਼ੀ ਟਾਈਮ ਲੱਗੇ, ਚਾਹੇ ਰਾਤ ਦੇ ਦਸ ਵੱਜ ਜਾਣ, ਅਸੀਂ ਸਾਰੀਆਂ ਫਾਈਲਾਂ ਪ੍ਰੋਸੈਸ ਕਰਕੇ ਸਾਰੇ ਬੰਦਿਆਂ ਨੂੰ ਅਹ, ਫਾਰਗ ਕਰਕੇ ਫਿਰ ਅਸੀਂ ਇੱਥੋਂ ਚਰਨ ਗੰਗਾ ਸਟੇਡੀਅਮ ਤੋਂ ਜਾਵਾਂਗੇ।
ਸਰ, ਫਿਰ ਤਿੰਨ ਵਜੇ ਮਾਹੌਲ ਦੇਖ ਕੇ ਕਿ ਨਹੀਂ ਗਏ?
ਦੇਖੋ ਜੀ, ਇਲੈਕਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਹ 'ਚ ਸਾਫ਼-ਸਾਫ਼ ਲਿਖਿਆ ਸੀ ਕਿ ਜਿਹੜਾ ਨੋਮੀਨੇਸ਼ਨ ਦਾ ਟਾਈਮ ਹੈ ਉਹ ਅੱਜ ਤਿੰਨ ਵਜੇ ਤੱਕ ਹੋਏਗਾ। ਇਹਦੇ ਵਿੱਚ ਰਹਿਣ ਵਾਲੀ ਕੋਈ ਗੱਲ ਨਹੀਂ ਹੈ। ਜਿਹੜੇ ਲੋਕਾਂ ਨੇ ਆਉਣਾ ਸੀ ਉਹ ਆ ਗਏ ਹੋਏ ਨੇ। ਅਸੀਂ ਤਿੰਨ ਵਜੇ ਤੱਕ ਜਿੰਨੇ ਵੀ ਲੋਕ ਚਰਨ ਗੰਗਾ ਸਟੇਡੀਅਮ ਦੇ ਅੰਦਰ ਆ ਗਏ, ਇਹਨਾਂ ਦੀਆਂ ਫਾਈਲਾਂ ਲੈ ਲੈਣੀਆਂ, ਫਾਈਲਾਂ ਲੈ ਕੇ ਇਹਨਾਂ ਨੂੰ ਬਾਹਰ ਬਿਠਾ ਦੇਣਾ ਹੈ, ਫਾਈਲਾਂ ਅਸੀਂ ਪ੍ਰੋਸੈਸ ਕਰ ਦੇਣੀ ਹੈ ਤੇ ਉਸ ਤੋਂ ਬਾਅਦ ਜੋ ਕਮੀ ਪੇਸ਼ੀ ਹੋਈ ਤਾਂ ਅਸੀਂ ਉਹਨੂੰ ਮੌਕੇ ਤੇ ਪੂਰੀ ਕਰਵਾ ਦਾਂਗੇ।
ਐਸਡੀਐਮ ਸਾਹਿਬ।